ਪਹਾੜਾਂ 'ਚ ਲਗਾਤਾਰ ਬਰਸਾਤ ਹੋਣ ਦੇ ਚਲਦਿਆਂ ਮੈਦਾਨੀ ਇਲਾਕਿਆਂ ਦੇ ਵਿੱਚ ਨਦੀ ਨਾਲੇ ਜਿੱਥੇ ਉਫਾਨ ਤੇ ਨੇ, ਤਾਂ ਉੱਥੇ ਹੀ ਹੜ੍ਹ ਵਰਗੀ ਸਥਿਤੀ ਵੀ ਬਣੀ ਹੋਈ ਹੈ, ਜਿਸ ਦੇ ਚਲਦੇ ਪਠਾਨਕੋਟ ਦੇ ਨਾਲ ਲੱਗਦੇ ਰਣਜੀਤ ਸਾਗਰ ਡੈਮ ਦੀ ਝੀਲ ਵਿੱਚ ਪਾਣੀ ਦੇ ਪੱਧਰ ਵਿੱਚ ਇਜ਼ਾਫਾ ਹੋ ਰਿਹਾ ਹੈ। ਤੇ ਜਦੋਂ ਇਸ ਸਬੰਧ ਦੇ ਵਿੱਚ ਰਣਜੀਤ ਸਾਗਰ ਡੈਮ ਦੇ ਅਫਸਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਜਿਸ ਤਰ੍ਹਾਂ ਲਗਾਤਾਰ ਪਹਾੜਾਂ 'ਚ ਬਰਸਾਤਾਂ ਹੋ ਰਹੀਆਂ ਨੇ, ਤਾਂ ਉਸ ਦੇ ਚੱਲਦੇ ਰਣਜੀਤ ਸਾਗਰ ਡੈਮ ਦੀ ਝੀਲ ਦੇ ਵਿੱਚ ਪਾਣੀ ਦਾ ਪੱਧਰ ਵਧ ਰਿਹਾ ਹੈ। ਉੱਥੇ ਹੀ ਬਿਜਲੀ ਦੀ ਰੋਜ਼ਾਨਾ ਵਾਧੂ ਪੈਦਾਵਾਰ ਵੀ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਨਾਲ ਜਿਹੜਾ ਪਾਣੀ ਰਣਜੀਤ ਸਾਗਰ ਡੈਮ ਦੀ ਝੀਲ ਤੋਂ ਛੱਡਿਆ ਜਾਂਦਾ ਹੈ, ਉਹ ਛਾਪਰ ਕੰਢੀ ਡੈਮ ਦੀ ਝੀਲ ਵਿੱਚ ਸਟੋਰ ਕੀਤਾ ਜਾਂਦਾ ਹੈ, ਜਿਸ ਨੂੰ ਪੰਜਾਬ ਅਤੇ ਜੰਮੂ ਕਸ਼ਮੀਰ ਨੂੰ ਨਹਿਰਾਂ ਰਾਹੀਂ ਦਿੱਤਾ ਜਾਂਦਾ ਹੈ ਤਾਂ ਕਿ ਕਿਸਾਨ ਆਪਣੇ ਖੇਤਾਂ ਨੂੰ ਪਾਣੀ ਦੇ ਸਕਣ।
ਇਸ ਸਮੇਂ ਜਿਹੜਾ ਰਣਜੀਤ ਸਾਗਰ ਡੈਮ ਹੈ, ਇਹਦੀ ਝੀਲ ਦਾ ਲੈਵਲ ਹੈ ਜਿਹੜਾ 505.52 ਦੇ ਲਗਭਗ ਹੈ, ਜੋ ਕਿ ਪਿਛਲੇ ਸਾਲ ਸਿਮਿਲਰ ਸਮੇਂ ਦੇ ਨਾਲੋਂ ਤਕਰੀਬਨ 11 ਤੋਂ 12 ਮੀਟਰ ਜ਼ਿਆਦਾ ਹੈ। ਇਸ ਤਰ੍ਹਾਂ ਜਿਹੜੀ ਰੈਜ਼ਰਵਾਇਰ ਦੀ ਫਿਲਿੰਗ ਦੀ ਸਥਿਤੀ ਹੈ, ਉਹ ਵੀ ਕਾਫੀ ਕੰਫਰਟੇਬਲ ਹੈ ਪਿਛਲੇ ਸਾਲਾਂ ਦੇ ਨਾਲੋਂ, ਤੇ ਹੜ੍ਹਾਂ ਦੀ ਸਥਿਤੀ ਤੋਂ ਵੀ ਜਿਹੜਾ ਰੈਜ਼ਰਵਾਇਰ ਆ ਕਾਫੀ ਸੁਰੱਖਿਅਤ ਹੈ, ਕਿਉਂਕਿ ਇਸ ਸਮੇਂ ਦੇ ਵਿੱਚ ਜਿਹੜੀ ਵੱਧ ਤੋਂ ਵੱਧ ਅਲਾਉਏਬਲ ਲਿਮਿਟ ਹੈ, ਉਹ 519 ਮੀਟਰ ਤੱਕ ਆਪਾਂ ਸੁਰੱਖਿਅਤ ਮੰਨਦੇ ਹਾਂ। ਇਸ ਸਮੇਂ ਜੋ ਇਨਫਲੋ ਦੀ ਸਥਿਤੀ ਹੈ, ਕਾਫੀ ਕੰਫਰਟੇਬਲ ਹੈ, ਜਿਹਦੇ ਕਰਕੇ ਜਿਹੜੀ ਬਿਜਲੀ ਵੱਧ ਤੋਂ ਵੱਧ ਜਨਰੇਟ ਕੀਤੀ ਜਾ ਰਹੀ ਹੈ PSPCL ਵੱਲੋਂ, ਤੇ ਨਾਲ ਹੀ ਜੋ ਇਰੀਗੇਸ਼ਨ ਦੀ ਡਿਮਾਂਡ ਹੈ UDC system ਦੀ, ਉਹਦੇ ਅਨੁਸਾਰ ਜਿਹੜਾ ਸ਼ਾਹਪੁਰ ਕੰਡੀ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ।
ਦੱਸ ਦਈਏ ਕਿ ਇਸ ਝੀਲ ਦੇ ਪਾਣੀ ਨੂੰ ਖਤਰੇ ਦੇ ਨਿਸ਼ਾਨ ਤੋਂ ਦੂਰ ਰੱਖਣ ਦੇ ਲਈ ਵਿਭਾਗ ਵੱਲੋਂ ਵੀ ਲਗਾਤਾਰ ਬਿਜਲੀ ਦੀ ਪੈਦਾਵਾਰ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਹਾਲੇ ਤੱਕ ਰਣਜੀਤ ਸਾਗਰ ਡੈਮ ਦੀ ਝੀਲ ਦਾ ਪਾਣੀ 505 ਮੀਟਰ ਦੇ ਲਗਭਗ ਹੀ ਪੁੱਜਿਆ ਤੇ ਖਤਰੇ ਦੇ ਨਿਸ਼ਾਨ ਤੋਂ ਕਾਫੀ ਦੂਰ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਰਣਜੀਤ ਸਾਗਰ ਡੈਮ ਦੇ ਅਧਿਕਾਰੀਆਂ ਨੇ ਕੀਤਾ। Jagbani ਟੀਵੀ ਦੇ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।